ਪੂਰੇ ਸਫ਼ਰ ਦੇ ਵਿੱਚ ਬਿੱਟੂ ਬਾਈ ਦਾ ਸਾਈਕਲ ਆ ਜਿਹੜਾ ਪਹਿਲੇ ਦਿਨ ਪੈਂਚਰ ਹੋਇਆ ਰਾਤ। ਅੱਜ ਬਾਰ੍ਹਵੇਂ ਮਹੀਨੇ ਦੀ ਤਿੰਨ ਤਰੀਕ, ਸਾਲ ਦੋ ਹਜ਼ਾਰ ਪੱਚੀ, ਦਿਨ ਬੁੱਧਵਾਰ, ਤੇ ਆਪਣੀ ਰਾਤ ਐਸ ਪੈਟਰੋਲ ਪੰਪ ਤੇ ਬਤੀਤ ਹੋਈ ਸੀ। ਰਾਤ ਜਦੋਂ ਆਏ ਸੀ, ਤੰਬੂ ਆਪਾਂ ਉਹ ਉੱਥੇ ਲਾ ਲਿਆ ਸੀ ਆ, ਤੇ ਪੈਟਰੋਲ ਪੰਪ ਵਾਲੇ ਜਿਹੜੇ ਬਾਈ ਇੱਥੇ ਰਾਤ ਨੂੰ ਰਾਖੀ ਰੱਖਦੇ ਆ, ਉਹਨਾਂ ਨੇ ਕਿਹਾ ਭਾਈ ਤੁਸੀਂ ਤੰਬੂ ਆ ਜਿਹੜਾ ਇਹਦੇ ਥੱਲੇ ਲਾ ਲਓ, ਨਹੀਂ ਤਾਂ ਅੰਦਰ ਜਿਹੜਾ ਕਮਰਾ ਉੱਥੇ ਲਾ ਲਓ ਤੁਸੀਂ, ਰਾਤ ਨੂੰ ਠੰਡ ਤੋਂ ਬਚੇ ਰਵਾਂਗੇ। ਤੇ ਰਾਤ ਵੀ ਉਹ ਕੰਮ ਚੱਲੀ ਜਾਂਦਾ, ਸੀਸੇ ਸੂਸੇ ਲਾਈ ਜਾਂਦੇ ਸੀਗੇ, ਤੇ ਉਹ ਕਹਿੰਦੇ ਘੰਟਾ ਕੁ ਠਹਿਰ ਜਾਓ, ਤੇ ਆਪਾਂ ਨੂੰ ਨੀਂਦ ਆਈ ਜਾਂਦੀ ਸੀ, ਬਾਰਾਂ ਵਜੇ ਖੜੇ ਸੀਗੇ, ਤੇ ਐਸੇ ਕਰਕੇ ਆਪਾਂ ਇਹ ਜਿਹੜਾ ਪੈਟਰੋਲ ਪੰਪ ਹੈ ਇਹਦੇ ਥੱਲੇ ਲਾ ਲਿਆ ਸੀ, ਤਰੇਲ ਤਰੂਲ ਤੋਂ ਬਚੇ ਰਵਾਂਗੇ। ਤੇ ਇਹਦੇ ਨਾਲ ਹੀ ਭੈਣ ਭਰਾ, ਛੋਟੇ ਵੱਡੇ, ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਆਖਦੇ ਹਾਂ ਅੱਜ ਦੀ ਨਵੀਂ ਵੀਡੀਓ ਨਵੇਂ ਬਲੌਗ 'ਚ। ਤੇ ਕੀ ਗੱਲਾਂ ਬਾਤਾਂ ਹੁੰਦੀਆਂ ਸਫ਼ਰ 'ਚ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰਦੇ ਤੁਰੇ ਚੱਲਾਂਗੇ। ਤੇ ਆਪਾਂ ਜਾਣਾ ਇੰਦੌਰ ਵੱਲ, ਇੱਧਰ ਤਾਂ ਵਾਹਵਾ ਹੀ ਪਿਆ, ਸਾਢੇ ਤਿੰਨ ਸੌ ਪਿਆ ਹੋਊਗਾ ਇੰਦੌਰ, ਤੇ ਉਧਰ ਨੂੰ ਜਾਣਾ ਹੈ। ਤੇ ਇੱਧਰ ਭਾਈ ਤੜਕੇ ਤੜਕੇ ਆਪਾਂ ਬਿੱਟੂ ਬਾਈ ਦਾ ਸਾਈਕਲ ਦਾ ਪੈਂਚਰ ਲਾਉਂਦੇ ਆ। ਜਿਵੇਂ ਰਾਤ ਦੀ ਵੀਡੀਓ 'ਚ ਦੱਸਿਆ ਸੀਗਾ ਵੀ ਇਹਦੀ ਫੂਕ ਨਿਕਲ ਗਈ ਸੀਗੀ, ਤੇ ਪੂਰੇ ਸਫ਼ਰ ਦੇ ਵਿੱਚ ਬਿੱਟੂ ਬਾਈ ਦਾ ਸਾਈਕਲ ਆ ਜਿਹੜਾ ਪਹਿਲੇ ਦਿਨ ਪੈਂਚਰ ਹੋਇਆ ਰਾਤ।
ਲਾਈਏ ਪੈਂਚਰ?
ਹਾਂਜੀ ਹਾਂਜੀ। ਤੇ ਆ ਭਾਈ ਰਾਤ ਆਪਾਂ ਤਰਪਾਲ ਜੀ ਪਾਤੀ ਸੀ ਵੀ ਧੁੰਦ ਜੀ ਤੋਂ ਬਚਿਆ ਰਹੂਗਾ, ਸਾਈਕਲਾਂ ਨੂੰ ਜੰਗਾਲ ਨਹੀਂ ਫੜਦੇ ਗੇ। ਤੇ ਵੈਸੇ ਵੀ ਨਟ ਵਾਹਵਾ ਜੰਗਾਲ ਫੜੇ ਵੇ ਆਪਣੇ, ਊਂ ਨੀ ਇਹਨਾਂ ਨੇ ਠਿੱਠ ਕੀਤਾ, ਪਰ ਜਿੰਨੇ ਕੁ ਰੁਪਈਏ ਲਾਏ ਆਪਾਂ ਉਸ ਹਿਸਾਬ ਨਾਲ ਇਹਨਾਂ ਦੇ ਨਟ ਮਾੜੇ ਆ, ਕਿਉਂਕਿ ਜਰ ਬਹੁਤ ਫੜੀ ਵੀ ਆ। ਆਹ ਦੇਖੋ, ਇਹ ਸਾਰੇ ਨਟਾਂ ਨੇ ਜਰ ਫੜ ਰੱਖੀ ਹੈ। ਜੇ ਅੱਗੇ ਸ਼ੋਕਰਾਂ ਦੀ ਗੱਲ ਕਰੀਏ, ਸ਼ੋਕਰਾਂ ਨੂੰ ਵੀ ਜਰ ਪਈ ਵੀ ਹੈ। ਇਹ ਤਾਂ ਆਪਾਂ ਲੀਰ ਲੂਰ ਜੀ ਮਾਰ ਦੇਣਾ, ਇਹਨੇ ਟਕਾਵੀਂ ਤਾਰ ਕੇ ਬਚਾਇਆ। ਜੇ ਲੀਰ ਲੂਰ ਨਾ ਮਾਰੀਏ ਤਾਂ ਜੇ ਤਾਂ ਜਮੀ ਕੰਮ ਹੋ ਜੇ। ਵੈਸੇ ਸਾਈਕਲ ਲੋਟ ਆ, ਜੇ ਨਟਾਂ ਪੱਖੋਂ ਦੇਖੀਏ ਤਾਂ ਫਿਰ ਬਹੁਤ ਮਾੜੇ ਆ, ਕਿਉਂਕਿ ਇੰਨੇ ਪੈਸੇ ਲਾਏ ਤੇ ਜਰ ਫੜਦੇ ਆ, ਫਿਰ ਕੋਈ ਤੁੱਕ ਜਿਹੀ ਵਾਲੀ ਗੱਲ ਨਹੀਂ ਗੀ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਬਿੱਟੂ ਬਾਈ ਦਾ ਸਾਈਕਲ ਦਾ ਪੈਂਚਰ ਲਾਉਂਦੇ ਆ, ਫਿਰ ਆਪਾਂ ਅੱਗੇ ਦਾ ਜਿਹੜਾ ਸਫ਼ਰ ਹੈ ਸ਼ੁਰੂ ਕਰਾਂਗੇ। ਖੋਲ੍ਹ ਲਿਆ ਤੜਕੇ ਤੜਕੇ ਟਾਇਰ ਖੋਲ੍ਹ ਲਿਆ, ਤੇ ਹੁਣ ਆਪਾਂ ਹਵਾ ਭਰ ਕੇ ਚੈੱਕ ਕਰਦੇ ਆਂ। ਚ ਟਾਇਰ 'ਚ ਤਾਂ ਹੱਥ ਮਾਰ ਲਿਆ ਚੰਗੀ ਤਰ੍ਹਾਂ, ਕੋਈ ਲੱਭਿਆ ਨਹੀਂ ਕੱਚ ਕੁੱਚ ਆ, ਨਾ ਕੋਈ ਕੰਡਾ ਨਾ ਕੋਈ ਮੇਖ ਮੂਖ ਜੀ। ਹਵਾ ਭਰਿਆ ਹੀ ਪਤਾ ਲੱਗੂਗਾ ਹੁਣ ਤਾਂ। ਇਹ ਤਾਂ ਹੈਗਾ ਵੀ ਪੈਂਚਰ ਤਾਂ ਹੈ। ਚੰਗੀ ਤਰ੍ਹਾਂ ਮਾਰ ਲਾ ਹੁਣ ਲੀਰ, ਮੁੱਦਾ ਕੀਤਾ ਹੀ ਆ। ਆ ਟੂਬ ਜੀ ਚ ਹਵਾ ਘਟਿਆ ਬਾਅਦ ਚੋਂ ਤਾਂ ਜਮਾਂ ਹੀ ਨਿੱਕੀ ਜਿਹੀ ਬਣ ਜਾਂਦੀ ਹੈ ਨਾ। ਟਾਇਰ ਦੇ ਹਿਸਾਬ ਨਾਲ ਹੁਣ ਬਾਹਲੀ ਵੱਡੀ ਹੋ ਗਈ।
ਆ ਦੇ ਆ ਰਿਹਾ।
ਹਾਂ, ਇਹਦਾ ਪੂਰਾ ਵੱਡਾ ਪੈਂਚਰ ਆਇਆ ਨਾ।
ਪੂਰਾ ਹੈ। ਆ ਦੇਖੋ, ਇਹ ਚ ਟਾਇਰ 'ਚ ਚੰਗੀ ਤਰ੍ਹਾਂ ਹੱਥ ਮਾਰ, ਆ ਰਿਹਾ ਪੈਂਚਰ।
ਇਹਦਾ ਕੁਛ ਨਾ ਕੁਛ ਹੋਊਗਾ।
ਤਾਂ ਹੀ ਨਾਲ ਦੀ ਨਾਲ ਹਵਾ ਘਟੀ ਹੈ। ਇੱਥੇ ਥੋੜਾ ਜਿਹਾ ਪਤਲਾ ਜਿਹਾ ਡੱਕਾ ਦੀ ਲੱਭੀ ਹਰਪਾਲ ਡੱਕਾ ਕੋਈ ਉਹਦੀ ਤੀਲ ਜੀ ਰੱਖ ਕੇ। ਚੰਗੀ ਤਰ੍ਹਾਂ ਟਾਇਰ 'ਚ ਹੱਥ ਮਾਰਨਾ ਪਊਗਾ, ਕੋਈ ਨਾ ਕੋਈ ਤਾਂ ਹੈਗੀ ਹੈ ਚੀਜ਼, ਤਾਂ ਹੀ ਤਾਂ ਪੈਂਚਰ ਹੋਇਆ ਹੈਗਾ। ਵਿਚਾਲੇ ਆ, ਆਸੇ ਪਾਸੇ ਵੀ ਨਹੀਂਗਾ। ਲਾ ਕੇ ਪੈਂਚਰ ਤੇ ਦੁਬਾਰੇ ਕੱਸ ਕੇ ਟਾਇਰ ਤੇ ਸਿੱਧਾ ਕਰਕੇ ਖੜਾਤਾ। ਤੇ ਇਹ ਆਪਣੇ ਕੋਲ ਤਿੰਨ ਟੂਪਾਂ ਹੈ, ਇੱਕ ਹਰਪਾਲ ਬਾਈ ਵਾਲੇ ਸਾਈਕਲ ਚੋਂ ਕੱਢੀ ਸੀ ਤੇ ਇੱਕ ਆਪਣੇ ਵਾਲੇ ਚੋਂ। ਇਹ ਕੋਈ ਹੁਣ ਦੁਕਾਨ ਆਈ ਤੇ ਅੱਗੇ ਇਹਨਾਂ ਦੋਨਾਂ ਦੇ ਟੂਪਾਂ ਦੇ ਪੈਂਚਰ ਲਵਾਵਾਂਗੇ। ਤੇ ਇੱਕ ਆਪਣੇ ਕੋਲ ਟੂਪ ਆ ਜਿਹੜੀ ਦੇਸੀ ਸਾਈਕਲ ਦੀ, ਜਿਹੜਾ ਆਪਣੇ ਕੋਲ ਪਹਿਲਾਂ ਸੀਗਾ, ਉਹ ਸਾਈਕਲ ਦੀ ਟੂਬ ਆਪਣੇ ਕੋਲ ਹੀ ਪਈ ਸੀ ਤੇ ਇਹ ਵੀ ਆਪਾਂ ਨਾਲ ਹੀ ਚੱਕੀ ਫਿਰਦੇ ਆਂ। ਹੁਣ ਆਪਾਂ ਸਮਾਨ ਸੱਲਾ ਕੱਸਦੇ ਆਂ ਤੇ ਅੱਗੇ ਵੱਲ ਵੱਧਦੇ ਆਂ। ਕਰ ਲਿਆ ਆਪਾਂ ਅੱਜ ਦਾ ਜਿਹੜਾ ਸਫ਼ਰ ਸ਼ੁਰੂ। ਵਾਹਿਗੁਰੂ ਜੀ, ਅੱਜ ਦਾ ਜਿਹੜਾ ਸਫ਼ਰ ਆਪਣਾ ਸੁਖਦਮਈ ਹੋਵੇ, ਸਾਰਿਆਂ ਦਾ ਦਿਨ ਖੁਸ਼ੀਆਂ ਭਰਿਆ ਬਤੀਤ ਹੋਵੇ ਤੇ ਆਪਣਾ ਵੀ। ਵਾਹਿਗੁਰੂ ਜੀ, ਚੱਲਦੇ ਆਂ ਅੱਗੇ ਵੱਲ। ਵਾਹਿਗੁਰੂ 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 ਜੀ। ਚਾਹ ਪੀਣ ਤੋਂ ਬਿਨਾਂ ਹੀ ਅੱਜ ਤੜਕੇ ਤੜਕੇ ਸਾਈਕਲਾਂ ਦੇ ਪੈਡਲ ਵੱਜਣ ਲੱਗ ਗਿਆ। ਤੇ ਜਿੱਥੇ ਆਪਾਂ ਰਾਤ ਬਤੀਤ ਕੀਤੀ ਸੀ ਉਹ ਪੈਟਰੋਲ ਪੰਪ ਚਾਲੂ ਵੀ ਨਹੀਂ ਸੀਗਾ ਤੇ ਉਹਦੇ ਆਲੇ ਦੁਆਲੇ ਕਿਤੇ ਹੋਟਲ ਵੀ ਨਹੀਂ ਸੀਗਾ। ਤੇ ਹੁਣ ਗੱਡੀਆਂ ਜਿਹੜੀਆਂ ਅੱਗੇ ਨੂੰ ਖਿੱਚਤੀਆਂ, ਦੇਖਦੇ ਆਂ ਕਿੱਥੇ ਜਾ ਕੇ ਹੋਟਲ ਮਿਲਦਾ, ਫਿਰ ਆਪਾਂ ਚਾਹ ਪੀ ਕੇ ਤੇ ਫਿਰ ਆਪਾਂ ਜਿਹੜਾ ਅੱਗੇ ਦਾ ਸਫ਼ਰ ਸ਼ੁਰੂ ਕਰਾਂਗੇ। ਇੱਕ ਕਿਲੋਮੀਟਰ ਚੱਲਣ ਤੋਂ ਬਾਅਦ ਚੋਂ ਤੇ ਆ ਛੋਟਾ ਜਿਹਾ ਖੋਖਾ ਆਇਆ, ਤੇ ਨਾਲ ਦੇ ਨਾਲ ਦੀ ਆਪਣੇ ਸਾਥੀਆਂ ਨੇ ਬ੍ਰੇਕਾਂ ਮਾਰਤੀਆਂ ਸਾਈਕਲਾਂ ਦੀਆਂ। ਚਾਹ ਪੀਨੇ ਆ।
ਇਹ ਕੋ ਸਾਹਿਬ ਨੂੰ ਮੜਾ ਕੈਮਰਾ।
ਥੋੜੇ ਟਾਈਮ ਤੋਂ ਬਦਲਾ।
ਬਾਲਾ ਨਹੀਂ ਸਾਈਕਲ ਚਲਾ ਲਿਆ, ਤੀਹ ਚਾਲੀ ਕਿਲੋਮੀਟਰ ਤਾਂ ਨਹੀਂ ਚਲਾ ਕੇ ਆਇਆ? ਆਉਂਦੇ ਸਾਰੀ ਮੰਜੇ ਤੇ ਲੇਟ ਗਿਆ। ਥੱਕਿਆ ਬੰਦਾ ਡਿੱਗਦਾ ਹੁੰਦਾ, ਤੂੰ ਤਾਂ ਸਾਈਕਲ ਬਾਅਦ ਚ ਖੜਾਇਆ ਮੰਜੇ।
ਰਾਤ ਨੂੰ ਰਾਤ ਨੂੰ ਤੂੰ ਸੌਂਦਾ ਹੁੰਦਾ ਉਦੋਂ ਥੱਕਿਆ ਹੁੰਦਾ ਪੂਰਾ।
ਉਹ ਤਾਂ ਥੱਕੇ ਹੁੰਦੇ ਆ,
ਜਦੋਂ ਆਪਾਂ ਘਰੇ ਹੁੰਦੇ ਉਦੋਂ ਰਾਤ ਨੂੰ ਸੌਂਦੇ ਹੁੰਦੇ।
ਥੱਕੇ ਹੁੰਦੇ ਆ ਉਹ ਤਾਂ।
ਇਹ ਬਾਬਾ ਸੌਣ ਵਾਸਤੇ ਬਣੀ ਆ ਇਹ ਚੀਜ਼, ਇਹ ਚੀਜ਼ ਸੌਣ ਵਾਸਤੇ ਬਣੀ ਆ।
ਹਾਂ ਤੇ
ਇਹ ਚੀਜ਼ ਐ ਨਹੀਂ ਵੀ ਬੰਦਾ ਥੱਕਿਆ ਤੇ ਬੰਦਾ ਲੇਟ ਗਿਆ, ਇਹ ਬੰਦਾ ਸੌਣ ਵਾਸਤੇ।
ਹਾਂ ਥੱਕਿਆ ਹੀ ਹੁੰਦਾ। ਆਉਂਦੇ ਸਾਰ ਸਾਈਕਲ ਬਾਅਦ ਚ ਖੜਾਇਆ, ਨਾਲ ਦੀ ਨਾਲ ਡਿੱਗ।
ਪਹਿਲਾਂ ਤੁਸੀਂ ਚੰਗੀ ਤਰ੍ਹਾਂ ਸਿੱਖੋ।
ਬਿੱਟੂ ਬਾਈ, ਤੇਰਾ ਕੀ ਕਹਿਣਾ ਵੀ ਥੱਕਿਆ ਪੈਣਾ ਏ?
ਉਹ ਕਿੱਥੋਂ ਲੱਗ ਰਿਹਾ ਇਹ?
ਇਹ ਤਾਂ ਕਹਿੰਦਾ ਮੈਨੂੰ ਟ੍ਰੇਨ ਤੇ ਚੜਾ ਦੋ।
ਗੱਲ ਸੁਣ ਲੈ ਮੇਰੀ, ਅੱਜ ਸੌ ਕਿਲੋਮੀਟਰ ਸਾਈਕਲ ਚਲਾਉਣਾ, ਇੱਕ ਵਾਰੀ ਵੀ ਰੋਕ ਕੇ ਤਾਂ ਹਿਸਾਬ ਲਾ ਲਿਓ। ਮੇਰੇ ਨਾਲ ਸਾਈਕਲ ਚਲਾਓ।
ਹਾਂ, ਚਲਾਵਾਂਗੇ, ਪੱਕੀ ਆ।
ਹੋ ਗਈ ਪੱਕੀ ਗੱਲ ਹੋ ਗਈ, ਰਾਹ ਦੇ ਵਿੱਚ ਰੁਕਣਾ ਨਹੀਂ ਆ, ਵੀਡੀਓ ਨਹੀਂ ਬਣਾਉਣੀ, ਠੀਕ ਆ?
ਨਹੀਂ, ਹਾਂ ਪੱਕਾ, ਠੀਕ ਹੈ,
ਆ ਜਾਓ।
ਵੀਡੀਓ ਤਾਂ ਬਣਾਉਣੀ ਪਊ।
ਨਹੀਂ ਬਣਾਉਣੀ ਯਾਰ,
ਆਏ ਤਾਂ ਗੱਲ ਕੋਲਾ ਸੌ ਕਿਲੋਮੀਟਰ ਤੂੰ ਹੀ ਕਹਿ ਦੇਂਗਾ ਕਿ ਸੌ ਕਿਲੋਮੀਟਰ ਪਹੁੰਚ ਗਿਆ।
ਕਿਉਂ ਪਹੁੰਚ ਗਿਆ?
ਐ ਰੋਕਦਾ ਹੋਣਾ ਟਾਈਮ
ਤੁਸੀਂ ਤਾਂ ਗਵਾਹ ਹੈਗਾ ਨਾ, ਤੁਸੀਂ ਤਾਂ ਗਵਾਹ ਹੈਗੇ ਤੁਹਾਡੇ ਨਾਲ।
ਚੱਲ ਠੀਕ ਹੈ,
ਚੱਲ ਜਿਹੜਾ ਪਹਿਲਾਂ ਬਹਿ ਗਿਆ ਉਹ ਬਹਿ ਗਿਆ।
ਠੀਕ ਹੈ।
ਆ ਮੇਰੇ ਡਾਕਟਰ ਨੂੰ ਚਾਹ ਦੇ ਲਿਫਾਫੇ ਚ ਪਵਾ ਦੇ, ਟੰਗ ਲੈ ਲਓ।
ਭਾਈ ਇਹਨੂੰ ਇਹਨੂੰ ਕੇਤਲੀ ਦੇ ਦੇ, ਇਹਨੂੰ ਨਾਲ ਲੈ ਜੂਗਾ। ਕੇਤਲੀ ਹੈ, ਕੇਤਲੀ, ਕੇਟਲੀ।
ਅਕੋਲਾ ਜਿਹੜਾ ਇੱਕ ਸੌ ਪੰਦਰਾਂ ਕਿਲੋਮੀਟਰ ਬਾਕੀ ਹੈ, ਨਾਗਪੁਰ ਤਿੰਨ ਸੌ ਵੀਹ ਕਿਲੋਮੀਟਰ ਬਾਕੀ ਹੈ। ਤੇ ਆਪਾਂ ਜਿਹੜਾ ਹੁਣ ਸਫ਼ਰ ਕਰੀ ਜਾਂਦੇ ਆ ਐਨ ਐਚ ਇੱਕ ਸੌ ਇਕਾਹਠ ਨੈਸ਼ਨਲ ਹਾਈਵੇ ਤੇ ਕਰੀ ਜਾਂਦੇ ਆ। ਤੇ ਅੱਜ ਹਵਾ ਬਹੁਤ ਤੇਜ਼ ਚੱਲੀ ਜਾਂਦੀ ਹੈ ਸਾਹਮਣੇ ਮੱਥਿਓਂ, ਉਹਦੇ ਕਰਕੇ ਸਾਈਕਲ ਜਿਹੜਾ ਪਹਿਲੇ ਲੋ 'ਚ ਤੇ ਇੱਧਰੋਂ ਚੌਥੇ ਗੇਅਰ 'ਚ ਤੁਰਦਾ, ਕਿਉਂਕਿ ਹਵਾ ਜਿਹੜੀ ਤੁਰਨੀ ਨਹੀਂ ਦੇਈ ਜਾਂਦੀ ਸਾਈਕਲ ਨੂੰ। ਆਹ ਦੇਖੋ ਕਿਹੜੇ ਲੋਟ ਹਵਾ ਚੱਲੀ ਜਾਂਦੀ, ਹਵਾ ਜਿਹੜੀ ਟੇਢੀ ਖਿੱਚਦੀ ਐ ਨੂੰ, ਜਿੱਧਰ ਨੂੰ ਪੈਟਰੋਲ ਪੰਪ ਹੈ ਸਾਈਕਲ ਨੂੰ ਉੱਧਰ ਨੂੰ ਖਿੱਚਦੀ ਹੈ। ਟਾਈਮ ਹੈ ਜਿਹੜਾ ਇੱਕ ਵੱਜ ਗਿਆ ਤੇ ਤੜਕੇ ਦੇ ਆਪਾਂ ਚਾਹ ਪੀ ਕੇ ਤੁਰੇ ਆਂ ਤੇ ਸਫ਼ਰ ਦਾ ਅੱਜ ਦਾ ਨਿਬੇੜਾ ਕਰ ਲਿਆ ਆਪਾਂ। ਪੈਂਤੀ ਤੋਂ ਚਾਲੀ ਕਿਲੋਮੀਟਰ ਲਗਭਗ ਅੱਜ ਦਾ ਸਫ਼ਰ ਦਾ ਨਿਬੇੜਾ ਹੋ ਗਿਆ। ਤੇ ਭੁੱਖ ਲੱਗੀ ਪਈ ਸੀਗੀ ਤੇ ਇੱਧਰ ਨੈਸ਼ਨਲ ਹਾਈਵੇ ਤੇ ਢਾਬਾ ਆਇਆ ਤੇ ਇੱਥੋਂ ਆਪਾਂ ਖਾ ਪੀ ਕੇ ਤੇ ਫੇਰ ਅੱਗੇ ਵੱਲ ਵਧਾਂਗੇ। ਤੇ ਇੱਧਰ ਆਪਣੇ ਨਾਲ ਦੇ ਸਾਥੀਆਂ ਨੇ ਖਾਣਾ ਪੀਣਾ ਮੰਗਾ ਲਿਆ ਹੈਗਾ, ਦੋ ਪਲੇਟਾਂ ਕੜੀ ਚੌਲ ਦੀਆਂ ਤੇ ਆਹ ਭਾਈ ਜਿਹੜਾ ਖਾਈ ਜਾਂਦੇ ਆ, ਕੀ ਬੋਲਦੇ ਨੇ ਬਿੱਟੂ ਬਾਈ?
ਬੜਾ ਪਾਓ।
ਬੜਾ ਪਾਓ, ਦੋ ਇਹ ਕਰਵਾਏ ਆ। ਤੇ ਆਹ ਭਾਈ ਪਕੌੜੇ ਮੈਨੂੰ ਸਵਾਦ ਲੱਗੇ ਸੀਗੇ, ਇਹ ਭਾਈ ਇਹਨਾਂ ਨੇ ਵੀਹ ਰੁਪਈਆਂ ਦੀ ਕਹਿੰਦੇ ਪਲੇਟ ਆ, ਆਹ ਵੀਹ ਰੁਪਈਆਂ ਦੇ ਦਿੱਤੇ ਆ ਤੇ ਇਹ ਕਰਵਾਏ ਆ। ਇਹ ਖਾ ਕੇ ਤੇ ਫੇਰ ਆਪਾਂ ਅੱਗੇ ਵੱਲ ਵਧਦੇ ਆ, ਕਿਉਂਕਿ ਤੜਕੇ ਦਾ ਆਪਾਂ ਕੁਛ ਵੀ ਨਹੀਂ ਖਾਧਾ ਤੇ ਤੁਹਾਨੂੰ ਪਤਾ ਹੀ ਆ ਖਾਲੀ ਢਿੱਡ ਤਾਂ ਜਿਹੜੇ ਸਾਈਕਲਾਂ ਦੇ ਪੈਡਲ ਵੀ ਨਹੀਂ ਵੱਜਦੇ। ਢਿੱਡ 'ਚ ਕੁਛ ਗਿਆ ਹੋਊਗਾ ਤੇ ਫੇਰ ਆਪਣਾ ਸਫ਼ਰ ਦਾ ਨਿਬੇੜਾ ਵਧੀਆ ਹੋਈ ਜਾਊਗਾ। ਖਾਂਦੇ ਆ ਤੇ ਫੇਰ ਆਪਾਂ ਅੱਗੇ ਵੱਲ ਚੱਲਦੇ ਆ। ਕੜੀ ਚੌਲ ਖਾ ਕੇ ਤੇ ਆਪਾਂ ਦੁਬਾਰੇ ਅੱਗੇ ਵੱਲ ਸਫ਼ਰ ਖਿੱਚਤਾ। ਤੇ ਆਪਾਂ ਨੂੰ ਪੁਲਿਸ ਵਾਲਾ ਬਾਈ ਮਿਲਿਆ ਸੀ ਆ, ਉਹਨੇ ਆਪਣਾ ਹੋਰ ਫਾਇਦਾ ਕਰਤਾ ਤੀਹ ਚਾਲੀ ਕਿਲੋਮੀਟਰ ਦਾ, ਜਿਹੜਾ ਸਫ਼ਰ ਆਪਣਾ ਤੀਹ ਚਾਲੀ ਕਿਲੋਮੀਟਰ ਹੋਰ ਘਟ ਗਿਆ ਅੱਗੇ ਨਾਲੋਂ। ਪਹਿਲਾਂ ਜਿਹੜਾ ਆਪਣਾ ਤੀਹ ਚਾਲੀ ਕਿਲੋਮੀਟਰ ਵੱਧ ਪੈਣਾ ਸੀਗਾ ਉਹ ਹੋਰ ਘਟ ਗਿਆ। ਤੇ ਸਾਹਮਣੇ ਟਰੱਕ ਜਾਈ ਜਾਂਦਾ ਤਖਤ ਸ੍ਰੀ ਹਜੂਰ ਸਾਹਿਬ ਤੋਂ ਸੰਗਤਾਂ ਦਰਸ਼ਨ ਕਰਕੇ ਤੇ ਹੁਣ ਵਾਪਸੀ ਪੰਜਾਬ ਵੱਲ ਜਾਈ ਜਾਂਦੀਆਂ।
ਸਮਾਂ ਜਿਹੜਾ ਤਿੰਨ ਵੱਜ ਗਏ ਤੇ ਆਪਾਂ ਇਸ ਟਾਈਮ ਮਹਾਰਾਸ਼ਟਰ ਦੀ ਵਾਸਿਮ ਸਟੇਟ ਦੇ ਵਿੱਚ ਸਫ਼ਰ ਕਰੀ ਜਾਂਦੇ ਆ। ਤੇ ਕੱਲ ਜਿਹੜਾ ਸਫ਼ਰ ਕੀਤਾ ਸੀ ਆਪਾਂ ਨੰਦੇੜ ਸਟੇਟ ਦੇ ਵਿੱਚ ਸਫ਼ਰ ਕੀਤਾ ਸੀਗਾ। ਤੇ ਇੱਧਰ ਸਾਥੀ, ਹਾਂਜੀ ਕਿਵੇਂ ਬ੍ਰੇਕਾਂ ਮਾਰ ਰੱਖੀਆਂ,
ਆਹ ਨਕਸ਼ਾ ਦੇਖਿਆ ਨਾ ਯਾਰ,
ਕੀ ਹੋ ਗਿਆ?
ਇੱਕ ਤਾਂ ਆਪਾਂ ਨੂੰ ਲੈ ਕੇ ਜਾਂਦਾ ਗਵਾਲੀਅਰ ਵਿੱਚ ਦੀ,
ਹਾਂਜੀ
ਇੱਕ ਆਪਾਂ ਜਾਣਾ ਆਪਾਂ ਇੱਧਰ ਦੀ ਆ ਕੋਟਾ ਜੈਪੁਰ ਵਿੱਚ ਦੀ ਜਾਣਾ ਗਾ।
ਹਾਂ
ਇਹ ਜਿਹੜਾ ਹੁਣ ਆਹ ਰਾਹ ਆਪਾਂ ਫੜਿਆ ਹੈਗਾ, ਇਹ ਗਵਾਲੀਅਰ ਕੋਲ ਦੀ ਜਾਂਦਾ ਯਾਰ, ਗਵਾਲੀਅਰ ਦੇ ਵਿੱਚ ਦੀ।
ਹਾਂਜੀ, ਗਵਾਲੀਅਰ ਕੋਲ ਦੀ ਜਾਈ ਜਾਂਦਾ।
ਗਵਾਲੀਅਰ ਤਾਂ ਆਪਾਂ ਪਹਿਲਾਂ ਹੋ ਆਏ,
ਗਵਾਲੀਅਰ ਤੋਂ ਹੋਏ ਆਪਾਂ ਰਾਜਸਥਾਨ ਜਾਣਾ ਕੋਟਾ।
ਆਪਾਂ ਰਾਜਸਥਾਨ ਜਾਣਾ। ਫਿਰ ਇੱਕ ਰਾਹ ਚ ਜਾਣਾ ਜਿੱਥੋਂ ਮੱਧ ਪ੍ਰਦੇਸ਼ ਸ਼ੁਰੂ ਹੋ ਜੂ ਐਮਪੀ, ਉੱਥੋਂ ਫਿਰ ਆਪਾਂ ਕੋਟੇ ਨੂੰ ਹੋ ਜਾਂਗੇ ਜਾਂ ਤਾਂ।
ਹਾਂ ਹਾਂ, ਉਧਰ ਦੀ ਹੋਣਾ ਪਊਗਾ। ਪਿੱਛੇ ਮੈਂ ਪੁੱਛ ਕੇ ਆਇਆ ਬਾਈ ਨੂੰ, ਤੇ ਬਾਈ ਨੇ ਇੱਕ ਦੱਸਿਆ ਵੀ ਤੁਹਾਨੂੰ ਰਾਹ 'ਚ ਨਾ ਤੁਸੀਂ ਮੈਪ ਦੇਖਦੇ ਆਇਓ, ਇੱਕ ਮਤਲਬ ਕਿ ਉੱਥੋਂ ਹਾਈਵੇ ਤੋਂ ਥੋੜਾ ਜਿਹਾ ਪਊਗਾ ਲਿੰਕ ਰੋਡ ਤੇ, ਲਿੰਕ ਰੋਡ ਤੋਂ ਬਾਅਦ 'ਚ ਤੁਸੀਂ ਕੋਟੇ ਵਾਲੀ ਰਾਜਸਥਾਨ ਵਾਲੀ ਰੋਡ ਫੜ ਲਓਗੇ ਅੱਗੋਂ।
ਹਾਂ, ਆਹ ਗਾਂ ਇੱਥੋਂ ਗੁਣਾ ਤੋਂ ਜਾਂਦਾ ਗਾ,
ਹਾਂ ਮੈਂ ਪੁੱਛ ਕੇ ਆਇਆ ਸੀ, ਤਾਂ ਹੀ ਖੜਾ ਰਿਹਾ ਮੈਂ ਪਿੱਛੇ, ਪੁੱਛ ਕੇ ਫਿਰ ਮੈਂ ਮੈਪ ਦੇਖ ਕੇ ਚੰਗੀ ਤਰ੍ਹਾਂ ਆਇਆ। ਤੇ ਉਹ ਕਹਿੰਦਾ ਬਈ ਅੱਗੋਂ ਤੁਸੀਂ ਇਸ ਰੋਡ ਤੇ ਜਾਓ ਤੁਹਾਨੂੰ ਫਾਇਦਾ ਹੋ ਜਾਊਗਾ, ਪਰ ਤੁਸੀਂ ਇਹ ਗਵਾਲੀਅਰ ਨਹੀਂ ਜਾਣਾਗਾ, ਤੁਸੀਂ ਜੇ ਰਾਜਸਥਾਨ ਜਾਣਾ ਉੱਥੋਂ ਲਿੰਕ ਰੋਡ ਪਊਗੀ ਹਾਈਵੇ ਨੂੰ, ਉਹ ਤੁਹਾਨੂੰ ਪੰਦਰਾਂ ਵੀਹ ਕਿਲੋਮੀਟਰ ਚੱਲਣਾ ਪਊ ਉਸ ਰੋਡ ਤੇ, ਅੱਗੇ ਤੁਸੀਂ ਰਾਜਸਥਾਨ ਵੜ ਜਾਓਗੇ।
ਕੋਟੇ ਨੂੰ ਲੰਘ ਜੂਗਾ।
ਹਾਂ ਹਾਂ, ਕੋਟੇ ਲੰਘ ਜੂਗਾ।
ਆਪਾਂ ਉਧਰ ਨੂੰ ਜਾਣਾ, ਵਾ- ਵਾਪਸ ਇੱਧਰ ਕੀ ਕਰਨਾ ਜਾ ਕੇ।
ਆਪਾਂ ਗਵਾਲੀਅਰ ਤੇ ਜਾਏ ਹੁਣ, ਆਪਾਂ ਗਵਾਲੀਅਰ ਤੇ ਜਾਣਾ ਹੀ ਨਹੀਂ, ਆਪਾਂ ਰਾਜਸਥਾਨ ਕੋਟਾ ਜੈਪੁਰ ਹੋ ਕੇ ਫੇਰ ਆਪਾਂ ਦਿੱਲੀ ਜਾਣਾ। ਆਹ ਆਪਣਾ ਰੂਟ ਹੈ। ਚੱਲੀਏ ਹੁਣ?
ਚਲੋ
ਆਇਆ ਬਈ ਸ਼ੇਰਾ, ਪਾਣੀ ਪੂਣੀ ਪੀ ਲਾ ਤੇ ਚੱਲੀਏ ਫਿਰ।
ਮੱਧ ਪ੍ਰਦੇਸ਼ ਅੰਦਰ ਵੜ ਕੇ ਬਾਬਾ ਆਪਾਂ ਨੂੰ ਉਹ ਰਾਹ ਜਾਊਗਾ ਉਹਦੇ ਕੋਟੇ ਨੂੰ,
ਕੋਟੇ ਨੂੰ ਆ।
ਹਾਂ ਹਾਂ, ਮੱਧ ਪ੍ਰਦੇਸ਼ ਆਹ ਸਟੇਟ ਕ੍ਰੋਸ ਕਰਕੇ ਜਦੋਂ ਆਪਾਂ ਅਗਲੀ ਸਟੇਟ ਚ ਆਵਾਂਗੇ ਉਦੋਂ ਜਾਊਗਾ ਮੱਧ ਰਾਜਸਥਾਨ ਨੂੰ ਹੋਊਗਾ।
ਅੰਦਰ ਵੜ ਕੇ ਜਾਊਗਾ। ਇਦੋਂ ਕਹਾਂ ਮੱਧ ਪ੍ਰਦੇਸ਼ ਚੱਲੂਗਾ।
ਹਾਂ,
ਹਾਂ ਮੱਧ ਪ੍ਰਦੇਸ਼ ਹੀ।
ਮੱਧ ਪ੍ਰਦੇਸ਼ ਆਪਾਂ ਆਪਾਂ ਨੂੰ ਅੱਧਾ ਅੰਦਰ ਜਾਣਾ ਪਊਗਾ।
ਉੱਥੋਂ ਕੋਟੇ ਨੂੰ ਲੰਘ ਜਾਂਗੇ।
ਹਾਂ, ਉੱਥੇ ਗਵਾਲੀਅਰ ਤਾਂ ਬਹੁਤ ਗਾਹਾਂ ਰਹਿ ਗਿਆ ਉਦੋਂ ਮੁੜ ਕੇ।
ਹਾਂ ਰਾਜਸਥਾਨ ਤਾਂ ਬਾਰਡਰ ਤੇ ਆ ਜਾਂਦਾ ਨਾ। ਹਾਂ ਹਾਂ,
ਹਾਂ, ਰਾਹ ਚੋਂ ਜਾਊਗਾ ਇੱਕ ਰਾਹ।
ਚਲੋ ਪਾਣੀ ਪੂਣੀ ਪੀ ਲਓ, ਕੋਈ ਗੱਲ ਨਹੀਂ, ਕਿਸੇ ਨਾ ਕਿਸੇ ਪਾਸੇ ਤਾਂ ਆਪੇ ਹੀ ਵਾਹਿਗੁਰੂ ਰਾਹ ਕੱਢੂਗਾ ਹੀ ਕੱਢੂਗਾ। ਜਿਹੜੀ ਰੋਡ ਤੇ ਆਪਾਂ ਸਫ਼ਰ ਕਰੀ ਜਾਂਦੇ ਆ ਉਹ ਤੇ ਇਹੋ ਜਿਹੇ ਘਰ ਹੈ ਕੱਚੇ, ਤੇ ਕੋਈ ਟਾਵਾਂ ਟੱਲਾ ਖੇਤ ਦੇ ਵਿੱਚ ਕੰਮ ਕਰੀ ਜਾਂਦਾ ਦਿਖੀ ਜਾਂਦਾ। ਬਿੱਟੂ ਬਾਈ ਪਾਣੀ ਦੀਆਂ ਬੋਤਲਾਂ ਹੈਗੀਆਂ ਕਿਤੇ ਧਿਆਏ ਮਰੀ ਜਾਉ। ਨਮਸਤੇ ਪੰਜਾਬ। ਹਾਂਜੀ, ਕਿਉਂਕਿ ਰੋਡ ਤੇ ਤਾਂ ਕੋਈ ਨਹੀਂ ਦੇਖਦਾ ਗਾ, ਨਲਕਾ ਵੀ ਨਾ ਕੋਈ ਪਿੰਡ ਆਈ ਜਾਂਦਾ ਜਿੱਥੇ ਕੋਈ ਪਾਣੀ ਪੀ ਲਾਂਗੇ। ਦੋ ਕਿਲੋਮੀਟਰ ਗਾਂ ਪਿੰਡ ਹੈ, ਫੇਰ ਠੀਕ ਹੈ।
ਬਿੱਟੂ ਬਾਈ ਕਹਿੰਦਾ ਦੋ ਕਿਲੋਮੀਟਰ ਅੱਗੇ ਪਿੰਡ ਹੈ। ਜਿਹੜੀ ਰੋਡ ਤੇ ਆਪਾਂ ਹਾਈਵੇ ਤੇ ਸਫ਼ਰ ਕਰੀ ਜਾਂਦੇ ਸੀ, ਉਹ ਤੇ ਕੋਈ ਚੜ੍ਹਾਈ ਨਹੀਂ ਪਈ ਸੀ, ਪੁਲ ਆਉਂਦੇ ਸੀ, ਪੁਲ ਦੇ ਥੱਲੋਂ ਦੀ ਆਪਾਂ ਸਾਈਕਲ ਲੰਘਾ ਲੈਂਦੇ ਸੀਗੇ। ਇਹ ਤਾਂ ਪੁਲ ਤਾਂ ਨਹੀਂ ਆਉਂਦੇ, ਪਰ ਚੜ੍ਹਾਈਆਂ ਹੀ ਜਾਂਦੀਆਂ, ਉਤਰਾਈਆਂ ਚੜ੍ਹਾਈਆਂ ਚੱਲ ਰਹੀਆਂ ਇਸ ਰੋਡ ਤੇ। ਦੇਖਦੇ ਆਂ ਕਿੰਨਾ ਕੁ ਸਫ਼ਰ ਆਪਾਂ ਨੂੰ ਇਸ ਰੋਡ ਦੇ ਉੱਤੇ ਕਰਨਾ ਪਊਗਾ ਤੇ ਫੇਰ ਜਾ ਕੇ ਆਪਾਂ ਨੈਸ਼ਨਲ ਹਾਈਵੇ ਤੇ ਚੜਾਂਗੇ। ਟਾਈਮ ਆ ਜਿਹੜਾ ਪੌਣੇ ਪੰਜ ਦਾ ਹੋ ਗਿਆ ਤੇ ਆਪਾਂ ਜਿਵੇਂ ਲਿੰਕ ਰੋਡ ਤੇ ਸਫ਼ਰ ਕਰੀਏ ਨਾ ਪਿੰਡਾਂ ਵਿੱਚ ਦੀ, ਚਾਰ ਪੰਜ ਕਿਲੋਮੀਟਰ ਬਾਅਦ ਕੋਈ ਪਿੰਡ ਆਉਂਦਾ, ਪਿੰਡ ਦੇ ਵਿੱਚ ਇੱਕ ਅੱਧੀ ਦੁਕਾਨ ਮਿਲਦੀ ਹੈ, ਕੋਈ ਦਸ ਤੋਂ ਬਾਰਾਂ ਘਰ ਮਿਲਦੇ ਆ। ਤੇ ਇੱਥੇ ਜ਼ਿਆਦਾਤਰ ਅਰਹਰ ਦੀ ਜਿਹੜੀ ਖੇਤੀ ਬਹੁਤ ਜ਼ਿਆਦਾ ਹੁੰਦੀ ਹੈ। ਰੋਡ ਦੇ ਦੋਨੇ ਪਾਸੇ ਅਰਹਰ ਦੀ ਜਿਹੜੀ ਖੇਤੀ ਕੀਤੀ ਹੋਈ ਹੈ। ਜਿਵੇਂ ਸਰੋਂ ਦੇ ਫੁੱਲ ਚੱਕੇ ਹੁੰਦੇ ਪੀਲੇ ਪੀਲੇ, ਉਵੇਂ ਅਰਹਰ ਨੇ ਫੁੱਲ ਚੱਕੇ ਹੋਏ ਆ ਖੇਤਾਂ ਦੇ ਵਿੱਚ, ਪੀਲੇ ਪੀਲੇ ਫੁੱਲ ਦਿਖੀ ਜਾਂਦੇ ਦੂਰ ਤੱਕ, ਜਿੱਥੋਂ ਤੱਕ ਆਪਣੀ ਨਿਗਾਹ ਜਾਂਦੀ ਉੱਥੋਂ ਤੱਕ ਅਰਹਰ ਦੀ ਖੇਤੀ ਦਿਖਦੀ ਹੈ। ਤੇ ਹਜੇ ਤੱਕ ਸੂਰਜ ਜਿਹੜਾ ਖੜਾ ਹੈ, ਦੇਖਦੇ ਹਾਂ ਅੱਜ ਦੀ ਰਾਤ ਕਿੱਥੇ ਬਤੀਤ ਹੁੰਦੀ ਹੈ, ਕਿਉਂਕਿ ਆਪਾਂ ਪਿੱਛੇ ਜਿਹੜਾ ਪੰਜ ਛੇ ਕਿਲੋਮੀਟਰ ਤੋਂ ਚਾਹ ਚਾਹ ਕਰਦੇ ਹੁੰਦੇ ਸੀ, ਇੱਕ ਛੋਟਾ ਜਿਹਾ ਕੁੱਕ ਤੇ ਉਹਨੇ ਨਿੱਕੀਆਂ ਨਿੱਕੀਆਂ ਕੱਪੀਆਂ ਹੀ ਦਿੱਤੀਆਂ, ਉਹ 'ਚ ਇੱਕ ਇੱਕ ਘੁੱਟ ਭਰੀ ਤੇ ਜਿਹੜੀ ਕੱਪੀ 'ਚ ਚਾਹ ਮੁੱਕ ਗਈ। ਤੇ ਬਾਈ ਨੂੰ ਦੂਜੀ ਵਾਰ ਕਿਹਾ, ਬਾਈ ਦੂਜੀ ਵਾਰ ਚਾਹ ਦੇ ਦੇ, ਕਹਿੰਦਾ ਬਾਈ ਇੰਨੀ ਚਾਹ ਸੀਗੀ ਤੇ ਭੁੱਖ ਵੀ ਜਿਹੜੀ ਖਾਸੀ ਲੱਗੀ ਪਈ ਐ, ਵੀ ਕੁਛ ਖਾਣ ਨੂੰ ਵੀ ਹੈ ਨਹੀਂ ਸੀਗਾ, ਜਿਹੜਾ ਕੁਛ ਖਾ ਲੈਂਦੇ ਉਹ ਤੋਂ। ਕੁਰਕੁਰੇ ਰੱਖੀ ਬੈਠਾ ਸੀਗਾ, ਉਹਦੇ ਨਾਲ ਢਿੱਡ ਨਹੀਂ ਭਰਦਾ ਸੀਗਾ। ਐਸੇ ਕਰਕੇ ਆਪਾਂ ਚਾਹ ਦੀ ਕੱਪੀ ਕੱਪੀ ਪੀ ਕੇ ਤੇ ਅੱਗੇ ਵਾਲਾ ਜਿਹੜੇ ਸਾਈਕਲ ਖਿੱਚਤੇ ਆ। ਦੇਖਦੇ ਆ ਵੀ ਅੱਜ ਦੀ ਰਾਤ ਕਿੱਥੇ ਬਤੀਤ ਹੁੰਦੀ ਹੈ, ਕਿਉਂਕਿ ਆਲੇ ਦੁਆਲੇ ਖੇਤ ਹੀ ਖੇਤ ਆਈ ਜਾਂਦੇ ਆ। ਤੇ ਜਿਹੜੀ ਆਪਾਂ ਨੂੰ ਰੋਡ ਦਿਖਦੀ ਹੈ, ਆਪਾਂ ਮੈਪ ਤੇ ਦੇਖਿਆ ਸੀਗਾ, ਉਹ ਇੱਥੋਂ ਪੰਦਰਾਂ ਕਿਲੋਮੀਟਰ ਹਜੇ ਹੋਰ ਸਫ਼ਰ ਕਰਨਾ ਪਊਗਾ। ਉਹ ਤੋਂ ਅੱਗੇ ਦੇਖਦੇ ਹਾਂ ਕਿੱਧਰ ਦੀ ਆਪਾਂ ਰੋਡ ਫੜਨੀ ਹੈ, ਕਿੱਧਰ ਨੂੰ ਆਪਾਂ ਸਾਈਕਲਾਂ ਦਾ ਮੂੰਹ ਕਰਾਂਗੇ। ਹਾਂ ਵੀ ਕਿੱਦਾਂ ਚੋਬਰਾ, ਕਾਇਮ ਆ ਪੂਰਾ? ਠੀਕ ਹੈ ਠੀਕ ਹੈ। ਇੱਧਰ ਆਪਣੇ ਬਿੱਟੂ ਬਾਈ ਕਾਇਮ ਆ ਪੂਰਾ, ਚੜ੍ਹਦੀ ਕਲਾ ਪੂਰਾ ਪੂਰਾ ਪੂਰੀ।
ਪੂਰਾ ਪੂਰਾ ਚਲੋ ਕਰਾਂ।
ਠੀਕ ਹੈ ਠੀਕ ਹੈ, ਪੂਰੀ ਵੜਕ ਵੱਜਦੀ ਹੈ, ਖਿੱਚੀ ਰੱਖੋ ਕੰਮ।
ਟਾਈਮ ਆ ਜਿਹੜਾ ਸਾਢੇ ਪੰਜ ਦਾ ਹੋ ਗਿਆ। ਪੰਜਾਹ ਸੱਠ ਕਿਲੋਮੀਟਰ ਸਫ਼ਰ ਕਰਨ ਤੋਂ ਬਾਅਦ ਚ ਸ਼ਹਿਰ ਆਇਆ ਹੁਣ ਸੇਲੂ। ਮਹਾਰਾਸ਼ਟਰ ਦਾ ਇਹ ਸ਼ਹਿਰ ਹੈ ਸੇਲੂ ਜਿਹਦਾ ਨਾਮ ਹੈ। ਇਹ ਕਾਫੀ ਵੱਡਾ ਸ਼ਹਿਰ ਹੈ। ਤੇ ਪਿੱਛੇ ਤਾਂ ਆਪਾਂ ਨੂੰ ਕੋਈ ਟਾਵਾਂ ਟੱਲਾ ਘਰ ਹੀ ਮਸਾਂ ਦਿਖਦਾ ਸੀਗਾ। ਆਪਾਂ ਨੂੰ ਲੱਗਿਆ ਵੀ ਅੱਜ ਦੀ ਰਾਤ ਜਿਹੜੀ ਕਿਸੇ ਖੇਤਾਂ ਵਿੱਚ ਹੀ ਤੰਬੂ ਲਾਉਣਾ ਪਊਗਾ, ਪਰ ਨਹੀਂ, ਆਪਾਂ ਦੁਬਾਰੇ ਐਨ ਐਚ ਇੱਕ ਸੌ ਇਕਾਹਠ ਏ ਨੈਸ਼ਨਲ ਹਾਈਵੇ ਤੇ ਆ ਗਏ ਆ। ਤੇ ਜਿਹੜੇ ਤੇ ਆਪਾਂ ਪਹਿਲਾਂ ਸਫ਼ਰ ਕਰੀ ਜਾਂਦੇ ਸੀ ਉਹ ਉਹ ਜਿਹੜਾ ਇੱਕ ਸੌ ਇਕਾਹਠ ਨੈਸ਼ਨਲ ਹਾਈਵੇ ਸੀਗਾ, ਤੇ ਇਹ ਜਿਹੜਾ ਹੈਗਾ ਜੇ ਤੇ ਆਪਾਂ ਸਫ਼ਰ ਕਰੀ ਜਾਂਦੇ ਹਾਂ ਹੁਣ, ਇਹ ਐਨ ਐਚ ਇੱਕ ਸੌ ਇਕਾਹਠ ਏ ਹੈ ਨੈਸ਼ਨਲ ਹਾਈਵੇ। ਠੰਡ ਹੋ ਗਈ ਹੈ ਥੋੜੀ ਥੋੜੀ, ਤੇ ਸ਼ਹਿਰ ਜਦੋਂ ਬਾਹਰ ਨਿਕਲ ਕੇ ਤੇ ਆਪਣੇ ਕੋਲ ਟਰੈਕ ਸੂਟ ਵਾਲੇ ਜਿਹੜੇ ਜਾਕਟਾਂ ਉਹ ਪਾਉਂਦੇ ਆ। ਐਵੇਂ ਕਿਤੇ ਬਾਅਦ ਚ ਸੁਲਡ ਸੁਲਡ ਕਰੀ ਜਾਵਾਂਗੇ, ਫਿਰ ਐਵੇਂ ਜਾ ਕੇ ਮੈਡੀਕਲ ਤੇ ਗੋਲੀਆਂ ਮੰਗੀ ਜਾਵਾਂਗੇ। ਇਹ ਤਾਂ ਪਹਿਲਾਂ ਹੀ ਬੰਦੋਬਸਤ ਕਰ ਲਈਏ। ਸਮਾਂ ਜਿਹੜਾ ਸਾਢੇ ਸੱਤ ਦਾ ਹੋ ਗਿਆ, ਤੇ ਜਿਵੇਂ ਆਪਣੇ ਬਿੱਟੂ ਬਾਈ ਹੋਰੀ ਪਹਿਲਾਂ ਬੈਠੇ ਉੱਥੇ ਕਹਿੰਦੇ ਸੀ ਆਪਾਂ ਗਲਤ ਰੋਡ ਪੈ ਗਏ ਆ, ਤੇ ਮੁੜ ਘੁੜ ਕੇ ਆਪਾਂ ਉਸ ਰੋਡ ਤੇ ਆ ਗਏ। ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਉੱਥੋਂ ਦੀ ਪਿੰਡਾਂ ਵਿੱਚ ਦੀ ਇੱਕ ਲਿੰਕ ਰੋਡ ਨਿਕਲਦੀ ਸੀ, ਤੇ ਉਹ ਲਿੰਕ ਰੋਡ ਆਪਾਂ ਨੂੰ ਪੰਦਰਾਂ ਤੋਂ ਵੀਹ ਕਿਲੋਮੀਟਰ ਸਫ਼ਰ ਕਰਨਾ ਪਿਆ। ਉਹ ਤੇ ਸਫ਼ਰ ਕਰਕੇ ਤੇ ਆਪਾਂ ਵਾਪਸੀ ਨੈਸ਼ਨਲ ਹਾਈਵੇ ਤੇ ਚੜ੍ਹ ਗਏ ਆ, ਜਿਹੜਾ ਸਿੱਧਾ ਇੰਦੌਰ ਨੂੰ ਜਾਂਦਾ ਹੈਗਾ। ਤੇ ਹੁਣ ਆਪਾਂ ਇੰਦੌਰ ਵੱਲ ਜਾਈ ਜਾਂਦੇ ਆ, ਤੇ ਠੰਡ ਥੋੜੀ ਜਿਹੀ ਹੋ ਗਈ ਹੈ, ਤੇ ਹੱਥ ਜੇ ਸੁੰਨੇ ਹੋਣ ਲੱਗ ਗਿਆ। ਸਾਈਕਲ ਚਲਾਈ ਜਾਂਦੇ ਆਪਾਂ ਨੂੰ ਨਹੀਂ ਪਤਾ ਲੱਗੀ ਜਾਂਦਾਗਾ, ਤੇ ਜਦੋਂ ਸਾਈਕਲ ਰੋਕ ਲੈਂਦੇ ਆ ਤੇ ਉਦੋਂ ਠੰਡ ਲੱਗਦੀ ਹੈ। ਤੜਕੇ ਤੋਂ ਜਿਹੜਾ ਆਪਣੇ ਕੋਲ ਟਰੈਕ ਸੂਟ ਵਾਲਾ ਉਹ ਵੀ ਕੱਲ੍ਹ ਨੂੰ ਆਪਾਂ ਬਾਹਰ ਹੀ ਕੱਢ ਕੇ ਰੱਖਾਂਗੇ, ਕਿਉਂਕਿ ਕੱਪੜਿਆਂ ਦੇ ਵਾਹਵਾ ਥੱਲੇ ਹੀ ਪਿਆ ਹੈਗਾ, ਕਿਉਂਕਿ ਆਪਾਂ ਪਾਇਆ ਤਾਂ ਹੈ ਨਹੀਂ ਸੀਗਾ, ਐਸੇ ਕਰਕੇ ਆਪਾਂ ਥੱਲੇ ਥੱਲੇ ਰੱਖ ਰੱਖਿਆ ਸੀਗਾ। ਟੀ-ਸ਼ਰਟਾਂ ਤੇ ਤੌਲੀਆ ਤਾਲੀਆ ਜਿਹੜਾ ਆਪਣਾ ਉੱਪਰਲੀ ਸਾਈਡ ਸੀਗਾ। ਤੜਕੇ ਆਪਾਂ ਤੁਰਨ ਲੱਗੇ ਜਦੋਂ ਸਮਾਨ ਸਮੂਨ ਸਾਰਾ ਬੰਨਾਂਗੇ ਤੇ ਉਹ ਵੀ ਭਾਈ ਕੱਢ ਕੇ ਉੱਪਰਲੀ ਸਾਈਡ ਰੱਖਾਂਗੇ, ਕਿਉਂਕਿ ਇਸ ਵੇਲੇ ਠੰਡ ਲੱਗਣ ਲੱਗ ਜਾਂਦੀ ਹੈ, ਤੇ ਐਵੇਂ ਬਾਅਦ ਚ ਸੁਲਡ ਸੁਲਡ ਕਰੀ ਜਾਵਾਂਗੇ, ਤੇ ਇਹ ਤੋਂ ਵਧੀਆ ਆਪਦਾ ਠੰਡ ਦਾ ਬਚਾਅ ਹੀ ਕਰੀਏ। ਤੇ ਹੁਣ ਅੱਗੇ ਕਹਿੰਦੇ ਆ ਕਿ ਪੁੱਛਿਆ ਸੀਗਾ ਪਿੱਛੇ ਜੇ, ਕਹਿੰਦੇ ਅੱਗੇ ਤਿੰਨ ਦੋ ਤਿੰਨ ਕਿਲੋਮੀਟਰ ਅੱਗੇ ਪੰਜਾਬੀ ਢਾਬਾ ਹੈ, ਉੱਥੇ ਜਾ ਕੇ ਆਪਾਂ ਬ੍ਰੇਕ ਮਾਰਾਂਗੇ। ਆਪਾਂ ਜਿਵੇਂ ਦੱਸਿਆ ਸੀਗਾ ਵੀ ਪੰਜਾਬੀ ਢਾਬੇ ਤੇ ਚੱਲੇ ਆ ਆਪਾਂ, ਪਰ ਪੰਜਾਬੀ ਢਾਬਾ ਤਾਂ ਹੈਗਾ, ਸਾਹਮਣੇ ਲਿਖਿਆ ਕਲਕੱਤਾ ਢਾਬਾ, ਤੇ ਸਾਹਮਣੇ ਕਾਊਂਟਰ ਤੇ ਸਰਦਾਰ ਜੀ ਬੈਠੇ ਆ, ਤੇ ਇੱਥੇ ਆਪਾਂ ਰੋਟੀ ਪਾਣੀ ਆਪਣਾ ਛਕੀ ਜਾਂਦੇ ਆ। ਇੱਧਰ ਚਨਾ ਮਸਾਲਾ ਕਰਾ ਲਿਆ ਤੇ ਨਾਲ ਰੋਟੀਆਂ ਤੇ ਨਾਲ ਸਲਾਦ ਗੰਢੇ ਦਾ ਛਕਦੇ ਆ। ਤੇ ਫਿਰ ਆਪਾਂ ਇੱਧਰ ਪੈਟਰੋਲ ਪੰਪ ਤੇ ਨਾਲ ਹੀ ਸਾਈਕਲ ਲਾਏ ਵੇ ਆ, ਉਧਰ ਨੂੰ ਚੱਲਦੇ ਆ।
ਸਾਹਮਣੇ ਹੈਗਾ ਕਲਕੱਤਾ ਢਾਬਾ, ਇੱਥੋਂ ਆਪਾਂ ਰੋਟੀ ਖਾਏ ਆ। ਤੇ ਇੱਧਰ ਆਪਾਂ ਸਾਈਕਲ ਖੜਾ ਗਏ ਸੀ ਪੈਟਰੋਲ ਪੰਪ ਤੇ, ਤਿੰਨੇ ਉਹ ਆਪਣੇ ਸਾਈਕਲ ਖੜੇ ਆ। ਤੇ ਬਾਈ ਹੋਰਾਂ ਨੂੰ ਪੁੱਛ ਲਿਆ ਸੀਗਾ, ਪਿੱਛੇ ਆਪਾਂ ਪੈਟਰੋਲ ਪੰਪ ਦੇਖਿਆ ਸੀਗਾ ਤੇ ਉਹਨਾਂ ਨੂੰ ਪੁੱਛਿਆ, ਉਹ ਜਵਾਬ ਦਿੱਤਾ। ਫਿਰ ਆਪਾਂ ਅੱਗੇ ਆਣ ਕੇ ਐਸ ਬਾਈਆਂ ਨੂੰ ਪੁੱਛਿਆ ਤੇ ਇਹਨਾਂ ਨੇ ਭਾਈ ਹਾਂ ਭਰ ਲਈ ਆ। ਤੇ ਸਾਹਮਣੇ ਹੋਟਲ ਸੀਗਾ, ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦੱਸਿਆ ਸੀ ਪੰਜਾਬੀ ਢਾਬਾ। ਆਪਾਂ ਨੂੰ ਪੰਜਾਬੀ ਢਾਬਾ ਤਾਂ ਨਹੀਂ ਲੱਭਿਆਗਾ, ਕਲਕੱਤਾ ਢਾਬਾ ਲੱਭ ਗਿਆ ਸੀਗਾ। ਤੇ ਇੱਥੇ ਜਿਹੜਾ ਕਾਊਂਟਰ ਤੇ ਬੰਦਾ ਬੈਠਾ, ਸਰਦਾਰ ਜੀ ਬੈਠੇ ਸੀ ਆਪਣੇ। ਦੂਰ ਦੂਰ ਆਣ ਕੇ ਪੰਜਾਬੀਆਂ ਨੇ ਪੂਰੀਆਂ ਚੜਤਾਂ ਬਣਾਈਆਂ ਹੋਈਆਂ। ਤੇ ਠੰਡ ਜਿਹੜੀ ਖਾਸੀ ਹੋ ਗਈ ਹੈ, ਦੰਦ ਕੜੀਕਾ ਜਿਹਾ ਵੱਜੀ ਜਾਂਦਾ ਥੋੜਾ ਥੋੜਾ। ਤੇ ਆਪਾਂ ਤੰਬੂ ਲਾਉਨੇ ਆ ਤੇ ਫਿਰ ਆਪਾਂ
नीचे लगाने से पलंग ले लो, ये पूरा पलंग पे लगा दो टेंट। अच्छा अच्छा जी। वो है ना उधर पड़ा।
ਉਹ ਬਾਈ ਕਹਿੰਦਾ ਮੰਜੇ ਤੇ ਲਾ ਲਓ, ਮੰਜੇ ਤੇ ਕਿਵੇਂ ਲੱਗੂ ਯਾਰ?
ਨਹੀਂ ਨਹੀਂ, ਮਾਂਚੇ ਪੇ ਨਹੀਂ ਲੱਗੇਗਾ ਸਰ, ਨੀਚੇ ਹੀ ਲੱਗੇਗਾ ਇਹ। ਹਾਂਜੀ ਹਾਂਜੀ, ਓਕੇ, ਬਹੁਤ ਬਹੁਤ ਧੰਨਵਾਦ। ਬਾਈ ਕਹਿੰਦਾ ਵੀ ਮੰਜੇ ਤੇ ਥੋੜਾ ਟੈਂਟ ਲਾ ਲਓ, ਸੌਖੇ ਸੌਂ ਜਾਓਗੇ। ਪਰ ਬਾਈ ਨੂੰ ਨਹੀਂ ਪਤਾ ਸੀ ਨਾ ਵੀ ਮੰਜੇ ਤੇ ਟੈਂਟ ਨਹੀਂ ਲੱਗਦਾ।
ਮੰਜਾ ਅੰਦਰ ਡਾਲ।
ਮੰਜਾ ਅੰਦਰ ਡਾਲ ਲੈਣੇ ਟੈਂਟ 'ਚ। ਠੰਡ ਸ਼ੇਰਾ ਵਾਹਵਾ ਹੀ ਹੋ ਗਈ ਆ, ਦਵਾ ਦਵ ਸਮਾਨ ਸੱਲਾ ਖੋਲੋ ਤੇ ਟੈਂਟ ਕਸੀਏ। ਤੰਬੂ ਆਪਾਂ ਲਾ ਲਿਆ ਤੇ ਸਮਾਨ ਸੱਲਾ ਦਵਾ ਦਵਾ ਆਪਾਂ ਅੰਦਰ ਰੱਖ ਲਿਆ, ਕਿਉਂਕਿ ਠੰਡ ਵਾਹਵਾ ਹੋ ਗਈ ਆ, ਹੱਥ ਜੇ ਸੁੰਨੇ ਹੋਈ ਜਾਂਦੇ ਆ ਤੇ ਨੱਕ ਜਿਹਾ ਵੀ ਠਰੀ ਜਾਂਦਾ ਹੈ। ਤੇ ਐਸੇ ਕਰਕੇ ਦਵਾ ਦਵਾ ਦਾ ਸਮਾਨ ਸੱਲਾ ਵਿੱਚ ਰੱਖ ਕੇ ਤੇ ਵੜ ਗਏ ਆ। ਤੇ ਇਹਦੇ ਨਾਲ ਹੀ ਅੱਜ ਦੀ ਵੀਡੀਓ ਸਮਾਪਤੀ ਲਈ ਵਧਦੀ ਹੈ। ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ, ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ। ਕੱਲ ਨੂੰ ਮਿਲਦੇ ਆ ਨਵੀਂ ਵੀਡੀਓ, ਨਵੇਂ ਦਿਨ ਨਾਲ, ਨਵੇਂ ਸਫ਼ਰ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।